ਤੂੰ ਇੱਕ ਹੀ ਖਿੱਚੀ ਵਰਲਡ ਦੀ ਤੂੰ ਵੀ ਇੱਕੋ ਫੋਟੋਗ੍ਰਾਫਰ ਹੈ ਜਿਹੜਾ ਇੱਕੋ ਫੋਟੋ ਕਲਿੱਕ ਕਰਦਾ। ਹਾਂਜੀ ਭਾਜੀ, ਖੜ ਜਾਓ ਜੀ ਮਾੜਾ ਜਿਹਾ।
हमको हमको इंसाफ मिला नहीं, कोर्ट से भी इंसाफ नहीं मिला। ये बहुत देर बाद जो जज साहब ने फैसला किया, हम इसका स्वागत करते हैं, लेकिन फैसला बहुत दूसरा लग चुका है। ਉਹ ਨਹੀਂ ਹੋਈ। ਸਾਡੀ ਸੁਸਾਇਟੀ ਵੱਲੋਂ ਅਸੀਂ ਐਸਜੀਪੀਸੀ ਨੂੰ ਬੇਨਤੀ ਕਰਾਂਗੇ ਕਿ ਦੁਬਾਰਾ ਹਾਈ ਕੋਰਟ ਵਿੱਚ ਅਪੀਲ ਪਾਓ। ਅਪੀਲ ਪਾ ਕੇ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਹੋਵੇ ਤੇ ਜਗਦੀਸ਼ ਟਾਈਟਲਰ ਹੈ ਜਿਹੜਾ, ਕਮਲਨਾਥ ਹੈ, ਬਾਕੀ ਦੇ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੋ, ਤੁਰੰਤ ਉਹਨਾਂ ਦੀ ਗ੍ਰਿਫਤਾਰੀ ਪਾਓ।
ਉੱਨੀ ਸੌ ਚੁਰਾਸੀ ਸਿੱਖ ਨਸਲ ਕੁਸ਼ੀ ਮਾਮਲੇ ਦੇ
ਗ੍ਰਿਫਤਾਰ ਕਰਕੇ ਤੇ ਉਹਨਾਂ
ਇਹਨਾਂ ਨੇ ਸਾਰਾ ਕੁਝ ਕੀਤਾ ਸਾਡੇ ਤੇ। ਜੇ ਦੇਖੋ, ਭਰ ਜਵਾਨੀ ਦੇ ਵਿੱਚ ਸਾਡੇ ਭੈਣ ਭਰਾ ਚਲੇ ਗਏ, ਸਾਡੇ ਬੱਚੇ ਰੁੱਲ ਗਏ, ਸਾਡੀਆਂ ਸਾਡੀਆਂ ਭੈਣਾਂ ਰੁੱਲ ਗਈਆਂ ਜਿਹੜੀਆਂ ਵਿਧਵਾ ਹੋਈਆਂ, ਤੇ ਉਹਨਾਂ ਨੂੰ ਅੱਜ ਇੰਨੇ ਚਾਲੀ ਸਾਲਾਂ ਬਾਅਦ ਵੀ ਜੇ ਇਸ ਕਾਤਲ ਨੂੰ ਸਜ਼ਾ ਵੀ ਮਿਲੀ ਤੇ ਕੀ ਉਮਰ ਕੈਦ ਦੀ। ਇਹ ਤੇ ਜਿਹੋ ਜਿਹਾ ਉੱਥੇ ਘਰ ਬੈਠ ਕੇ ਇਹਨੇ ਰੋਟੀ ਖਾਣੀ ਸੀ।
ਹਾਂਜੀ।
ਸਰ, ਇੱਕ ਵੱਡਾ ਇਤਿਹਾਸਕ ਫੈਸਲਾ ਜਿਹੜਾ ਸੁਣਾਇਆ ਵਾ।
ਹਾਂਜੀ ਸੁਰਜੀਤ ਜੀ, ਅੱਜ ਜਿਹੜਾ ਫੈਸਲਾ ਆਇਆ, ਇਹਨੂੰ ਕਿਵੇਂ ਦੇਖਦੇ ਹੋ?
ਅੱਜ ਦਾ ਜਿਹੜਾ ਫੈਸਲਾ ਆਇਆ, ਅਸੀਂ ਇੱਕ ਤਾਂ ਇਹਦਾ ਸਵਾਗਤ ਕਰਦੇ ਹਾਂ। ਥੋੜ੍ਹੀ ਨਿਰਾਸ਼ਾ ਵੀ ਹੋਈ ਅੱਜ ਕਿ ਸੱਜਣ ਕੁਮਾਰ ਨੇ ਇਕੱਲੇ ਦੋ ਚਾਰ ਬੰਦਿਆਂ ਦਾ ਕਤਲੇਆਮ ਨਹੀਂ ਕਰਵਾਇਆ, ਇਹਨੇ ਸੈਂਕੜੇ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕਰਵਾਇਆ। ਉਸ ਵਕਤ ਇਹ ਬਹੁਤ ਨਜ਼ਦੀਕੀ ਸੀ, ਨਜ਼ਦੀਕੀ ਸੀ ਇਹਦੀ ਗਾਂਧੀ ਪਰਿਵਾਰ ਦੇ ਨਾਲ। ਉਸ ਵਕਤ ਨਾਰਾ ਦਿੱਤਾ ਸੀ ਰਾਜੀਵ ਗਾਂਧੀ ਨੇ, "जब कोई बड़ा पेड़ गिरता, धरती हिलती है, खून का बदला खून।" ਇਹਨੇ ਵੱਡੀ ਜ਼ਿੰਮੇਵਾਰੀ ਲੈ ਕੇ ਤੇ ਸਿੱਖਾਂ ਦਾ ਜ਼ਿਆਦਾ ਵੱਡਾ ਕਤਲੇਆਮ ਕਰਵਾਇਆ ਕਿ ਮੈਨੂੰ ਇਨਾਮ ਦੇਗੀ ਕਾਂਗਰਸ ਜਿਹੜੀ ਹੈ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਿਆ। ਸਾਡੀ ਮੰਗ ਸੀ, ਸਾਨੂੰ ਆਸ ਸੀ ਕਿ ਕਮ ਸੇ ਕਮ ਇਹਨੂੰ ਫਾਂਸੀ ਹੋਵੇਗੀ ਅੱਜ, ਲੇਕਿਨ ਫਾਂਸੀ ਨਹੀਂ ਹੋਈ। ਇਹ ਤਾਂ ਪਹਿਲੇ ਉਮਰ ਕੱਟ ਕੱਟ ਰਿਹਾ, ਲੇਕਿਨ ਅੱਜ ਦਾ ਜਿਹੜਾ ਅਧੂਰਾ ਫੈਸਲਾ ਹੈ, ਸਾਡੀ ਸੰਤੁਸ਼ਟੀ ਨਹੀਂ ਹੋਈ ਜੋ ਅਸੀਂ ਚਾਹੁੰਦੇ ਸੀ। ਦੂਜੀ ਬੇਨਤੀ ਹੈ ਸੀਬੀਆਈ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਕਿ ਦੁਬਾਰਾ ਤੁਰੰਤ ਭਾਰਤ ਸਰਕਾਰ ਅਪੀਲ ਪਾਵੇ ਹਾਈ ਕੋਰਟ ਦੇ ਵਿੱਚ ਤੇ ਇਹਨੂੰ ਸੱਜਣ ਕੁਮਾਰ ਨੂੰ ਫਾਂਸੀ ਹੋਣੀ ਚਾਹੀਦੀ ਹੈ। ਜਿਹੜਾ ਜਗਦੀਸ਼ ਟਾਈਟਲਰ ਹੈ ਕਮ।
ਇਹ ਆ ਲਿਓ ਲਿਓ ਵੀਰੇ, ਓਕੇ ਆ।
ਯਾਰ, ਲੋਗੋ ਬਰਾਬਰ ਪਹਿਲੇ ਸਾਰੇ ਕਰ
ਬੀਬੀ ਜੀ, ਅੱਜ ਜਿਹੜਾ ਫੈਸਲਾ ਆਇਆ, ਅ, ਕਿਤੇ ਨਾ ਕਿਤੇ ਨਿਰਾਸ਼ਾ ਦੱਸੀ ਜਾ ਰਹੀ ਹੈ।
ਬਿਲਕੁਲ, ਸਾਨੂੰ ਤੇ ਬੜੀ ਵੱਡੀ ਆਸ ਸੀਗੀ ਕਿ ਇਹਨੂੰ ਜਿਹੜੀ ਹੈਗੀ ਆ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੇਸਾਂ ਦੇ ਵਿੱਚ, ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ, ਪਰ ਉਹ ਜਿਹੜੀ ਸਾਡੀ ਆਸ ਸੀਗੀ ਉਹ ਬਿਲਕੁਲ ਫਿੱਕੀ ਪੈ ਗਈ। ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਆ, ਇਹ ਇਹ ਕੁਛ ਵੀ ਨਹੀਂ ਹੈਗਾ, ਕਿਉਂਕਿ ਚਾਲੀ ਸਾਲਾਂ ਬਾਅਦ ਇੱਕ ਬੰਦੇ ਨੇ ਦੇਖੋ ਜ਼ਿੰਦਗੀ ਦੇ ਚਾਲੀ ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ, ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ, ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਭਰ ਜਵਾਨੀਆਂ ਵੀ ਚਲੇ ਗਏ। ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ, ਪਰ ਫਿਰ ਵੀ ਜੱਜ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ।